ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਔਰ ਮਟੋੜਾ ਵਿਖੇ ਇੱਕ ਪ੍ਰੋਗਰਾਮ ਕੀਤਾ ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਦਾਖਲੇ ਦੇ ਵਿੱਚ ਬਾਧਾ ਹੋਇਆ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਤੇ ਇਸ ਮੌਕੇ ਅਸੀਂ ਅੱਜ ਜਿਹੜੇ ਸਾਡੇ ਬੱਚੇ ਨਲੋਧਿਆ ਚ ਪ੍ਰੀਖਿਆ ਪਾਸ ਕਰਕੇ ਗਏ ਆ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ ਮੈਂ ਦੱਸਣਾ ਚਾਹਾਂਗਾ ਕਿ ਸਾਡੇ 14 ਸਕੂਲਾਂ ਨੇ ਜਿਨ੍ਹਾਂ ਨੇ 5 ਤੋਂ 10% ਦਾ ਦਾਖਲਾ ਜਿਹੜਾ ਵਾਅਦਾ ਕਰਿਆ ਤੇ ਸਾਡੇ ਕੁਝ ਸਕੂਲ ਐਸੇ ਵੀ ਨੇ ਜਿਨ੍ਹਾਂ 'ਚ 54% ਦਾਖਲੇ ਦਾ ਵਾਧਾ ਹੋਇਆ ਹੈ, 21% ਦਾਖਲੇ ਦਾ ਵਾਧਾ ਹੋਇਆ ਹੈ। ਇਹ ਮੈਂ ਮੈਨੂੰ ਬੜੇ ਦੱਸਣ ਤੇ ਮਾਣ ਮਹਿਸੂਸ ਹੁੰਦਾ ਕਿ ਅਸੀਂ ਲਗਾਤਾਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਲਾਗੂ ਕਰਦੇ ਹੋਏ ਕੰਮ ਕਰ ਰਹੇ ਹਾਂ ਸਕੂਲਾਂ ਦੇ ਵਿੱਚ ਤੇ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਦਿਨੋਂ-ਦਿਨ ਵਧਿਆ ਜਿਹੜਾ ਸੁਧਾਰ ਆ ਰਿਹਾ, ਨਿਖਾਰ ਆ ਰਿਹਾ ਤੇ ਇਹ ਸਾਡੇ ਬਲਾਕ ਦੇ ਵਿੱਚ ਪੰਜ ਸਕੂਲ ਆਫ ਹੈਪੀਨੈਸ ਬਣ ਰਹੇ ਨੇ। ਤੇ ਹਰ ਸਕੂਲ ਨੂੰ ਜਿੱਥੇ ਵੀ ਕਿਸ ਚੀਜ਼ ਦੀ ਲੋੜ ਹੈ ਉਸ ਲੋੜ ਅਨੁਸਾਰ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਗਰੰਟਾਂ ਦਿੱਤੀਆਂ ਗਈਆਂ ਨੇ ਤੇ ਸਾਡੇ ਸਕੂਲਾਂ ਦੇ ਜਿਹੜਾ ਲੋਕਾਂ 'ਚ ਇੱਕ ਚੰਗਾ ਪ੍ਰਭਾਵ ਜਾ ਰਿਹਾ ਤੇ ਸਾਨੂੰ ਉਮੀਦ ਆ ਕਿ ਅਗਲੇ ਸਮੇਂ 'ਚ ਜਿਹੜਾ ਦਾਖਲਾ ਸਾਡਾ ਹੋਰ ਵਧੇਗਾ ਤੇ ਅਗਲੇ ਸੈਸ਼ਨ ਦੇ ਲਈ ਜਿਹੜਾ ਸਾਡੇ ਬਿਉਂਤਬੰਦੀ ਹੈ ਦਾਖਲਾ ਹੁਣ ਤੋਂ ਹੀ ਅਸੀਂ ਜਿਹੜੀ ਬਿਉਂਤਬੰਦੀ ਕੀਤੀ ਹੈ ਕਿ ਅਸੀਂ ਜਿਹੜੀਆਂ ਸਰਕਾਰ ਦੇ ਜਿੰਨੇ ਵੀ ਸਾਨੂੰ ਅਦਾਇਤਾ ਆਉਂਦੀਆਂ ਨੇ ਜਿੰਨੇ ਵੀ ਸਾਨੂੰ ਕੰਮ ਦਿੱਤੇ ਜਾਂਦੇ ਨੇ ਉਹਨਾਂ ਨੂੰ ਅਸੀਂ ਪੂਰੀ ਤਾਂ ਦੇਹੀ ਨਾ ਕਰੀਏ ਤੇ ਤਾਂ ਜੋ ਅਸੀਂ ਸਾਰੇ ਟੀਚੇ ਅਸੀਂ ਹਾਸਲ ਕਰਨ ਚ ਜਿਹੜੇ ਕਾਮਜੋਗ ਹੋਈਏ ਮੈਂ ਤੁਹਾਡੇ ਮਾਧਿਅਮ ਜਰੀਏ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਸਰਕਾਰੀ ਸਕੂਲ ਵਧੀਆ ਬਣ ਰਹੇ ਨੇ ਤੇ ਤੁਸੀਂ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲੈ ਕੇ ਆਓ ਸਾਡੇ ਜੇ ਵੀ ਜੋ ਵੀ ਵਿਭਾਗ ਵੱਲੋਂ ਬੱਚਿਆਂ ਨੂੰ ਬੇਨਫੀਟ ਦਿੱਤੇ ਜਾਂਦੇ ਨੇ ਉਹ ਤਦ ਹੀ ਲਾਹਾ ਮਿਲੇਗਾ ਜੇਕਰ ਬੱਚੇ ਸਾਡੇ ਸਰਕਾਰੀ ਸਕੂਲਾਂ ਚ ਜਾਣਗੇ ਸ਼ੁਕਰੇਦਾਰ